ਮੇਰੇ ਸਾਥੀ ਵੀਰੋ, ਅੱਜ ਇਸ ਤਲਵੰਡੀ ਸਾਬੋ ਦੀ ਪਵਿੱਤਰ ਗੁਰੂ ਚਰਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੇ ਸੰਘਰਸ਼ੀ ਯੋਧੇ, ਜਿਨ੍ਹਾਂ ਵਿੱਚ ਸਰਦਾਰ ਗਗਨਦੀਪ ਸਿੰਘ ਜੀ ਭੁੱਲਰ, ਸਰਦਾਰ ਸਿਕੰਦਰ ਸਿੰਘ ਜੀ ਧਾਲੀਵਾਲ, ਵੱਖ-ਵੱਖ ਬਲਾਕਾਂ ਤੋਂ ਆਏ ਆਗੂ ਸਾਹਿਬਾਨ ਗੁਲਜ਼ਾਰ ਖਾਨ ਜੀ, ਜਸਵਿੰਦਰ ਸ਼ਰਮਾ ਜੀ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮੇਰੇ ਖੱਬੇ ਹੱਥ ਬੈਠੀਆਂ ਮੇਰੀਆਂ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਇੱਥੇ ਇਕੱਠੇ ਹੋਏ ਹੋ। ਤੁਹਾਡਾ ਇਸ ਧਰਨੇ ਵਿੱਚ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੀ ਆਇਆਂ। ਭ੍ਰਿਸ਼ਟਾਚਾਰ ਸਿਰਫ ਆਪਾਂ ਕੱਲੇ ਇਸ ਐਸਐਮਓ ਦੀ ਲੜਾਈ ਦੇ ਲਈ ਨਹੀਂ ਭ੍ਰਿਸ਼ਟਾਚਾਰ ਸਿਰਫ। ਭ੍ਰਿਸ਼ਟਾਚਾਰ ਦਾ ਮਤਲਬ ਹੈ ਕਿ ਇਹ ਨਾਲ ਨਾਲ ਇਮਾਨਦਾਰੀ ਦੇ ਨਾਲ ਸਾਨੂੰ ਜੀਵਨ ਹੈ ਜਿਹੜਾ ਉਹ ਸਫਲ, ਸਹੀ ਇਮਾਨਦਾਰੀ ਹੋਣ ਦਾ ਜਿਹੜਾ ਹੈ ਉਹ ਸੰਦੇਸ਼ ਦੇ ਰਿਹਾ ਹੈ। ਇਸ ਕਰਕੇ ਇਸ ਇਮਾਨਦਾਰੀ ਦੇ ਕੱਦ ਨੂੰ ਉੱਚਾ ਕਰਨ ਦੇ ਲਈ ਸਾਡੇ ਸੰਘਰਸ਼ੀ ਵੀਰ ਆ ਜਿਹੜੇ ਲੰਬੇ ਸਮੇਂ ਤੋਂ ਜਿਹੜਾ ਇਹ ਘੋਲ ਹੈ ਉਹ ਲੜ ਰਹੇ ਨੇ। ਭ੍ਰਿਸ਼ਟਾਚਾਰ ਕੱਲਾ ਪੈਸੇ ਲੈਣਾ ਨਹੀਂ ਵੀ ਪੈਸੇ ਲੈ ਲਏ ਭ੍ਰਿਸ਼ਟਾਚਾਰ ਹੋ ਗਿਆ। ਭ੍ਰਿਸ਼ਟਾਚਾਰ ਦਾ ਮਤਲਬ ਹੈ ਤੁਹਾਡੀ ਇਮਾਨਦਾਰੀ, ਤੁਹਾਡੀ ਇਮਾਨਦਾਰੀ। ਭ੍ਰਿਸ਼ਟਾਚਾਰ ਕੱਲੇ ਪੈਸੇ ਨਾਲ ਨਹੀਂ, ਤੁਸੀਂ ਜਥੇਬੰਦੀਆਂ ਦੇ ਵਿੱਚ ਕਿਵੇਂ ਇਮਾਨਦਾਰੀ ਦੇ ਨਾਲ ਆਪਣਾ ਜਿਹੜਾ ਰੋਲ ਨਿਭਾ ਰਹੇ ਹੋ। ਇਹ ਇਮਾਨਦਾਰੀ ਹੈ ਜਿਹੜੀ ਤੁਹਾਡੇ ਘਰ ਤੋਂ ਸ਼ੁਰੂ ਹੋ ਜਾਂਦੀ ਹੈ। ਤੁਹਾਡੇ ਘਰ ਤੋਂ ਲੈ ਕੇ ਇਹਨਾਂ ਦਫ਼ਤਰਾਂ ਤੱਕ ਆ ਜਿਹੜੀ ਇਮਾਨਦਾਰੀ ਹੈ ਜਿਹੜੀ ਤੁਹਾਡੇ ਵਿੱਚ ਉਹ ਹੋਣੀ ਜ਼ਰੂਰੀ ਹੈ। ਤੁਸੀਂ ਇਮਾਨਦਾਰ ਹੋਣੇ ਚਾਹੀਦੇ ਹੋ। ਇਸ ਕਰਕੇ ਇਮਾਨਦਾਰੀ ਦਾ ਜਿਹੜਾ ਹੈ ਆਵਾਜ਼ ਹੈ ਜਿਹੜੀ ਤੁਸੀਂ ਉਹਨੂੰ ਲੰਬੇ ਸਮੇਂ ਤੋਂ ਜਿਹੜਾ ਇਹ ਬੁਲੰਦ ਕਰ ਰਹੇ ਹੋ।
ਕੋਈ ਵੀ ਜਦੋਂ ਚੰਗਾ ਜਾਂ ਮਾੜਾ ਕੰਮ ਕਰਦੇ ਆ ਤਾਂ ਇੱਕ ਵਾਰੀ ਜਿਹੜੀ ਆਤਮਾ ਸਾਡੀ ਉਹ ਜ਼ਰੂਰ ਆਵਾਜ਼ ਦਿੰਦੀ ਹੈ, ਚਾਹੇ ਚੋਰੀ ਕਰ ਲਈ, ਚਾਹੇ ਪੈਸਾ ਲੈ ਲਿਆ, ਜੋ ਵੀ ਅਸੀਂ ਕੋਈ ਗੁਨਾਹ ਕਰਦੇ ਹਾਂ ਤਾਂ ਇੱਕ ਵਾਰ ਸਾਡੀ ਜਿਹੜੀ ਆਤਮਾ ਹੈ ਉਸਨੇ ਤੈਅ ਕਰ ਦੇਣਾ ਹੈ ਕਿ ਇਹ ਕੰਮ ਗਲਤ ਕੀਤਾ ਹੈ। ਪਰ ਚੱਲਣਾ ਤੁਸੀਂ ਹੈ, ਗਲਤ ਵਾਲੇ ਪਾਸੇ ਰਸਤੇ ਚੱਲਣਾ ਹੈ ਜਾਂ ਇਮਾਨਦਾਰੀ ਵਾਲੇ ਪਾਸੇ ਚੱਲਣਾ ਹੈ, ਇਹ ਤੁਸੀਂ ਤੈਅ ਕਰਨਾ ਹੈ। ਗੁਨਾਹ ਜਿਹੜਾ ਉਹ ਕਰ ਚੁੱਕਿਆ ਹੁੰਦਾ ਬੰਦਾ, ਪਰ ਚੱਲਣਾ ਉਹ ਤੁਹਾਡੇ ਤੇ ਡਿਪੈਂਡ ਹੈ ਵੀ ਕਿਸ ਰਸਤੇ ਤੇ ਅਸੀਂ ਚੱਲਣਾ। ਇਸ ਕਰਕੇ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਹੈ ਜਿਹੜਾ ਤੁਸੀਂ ਬਹੁਤ ਵੱਡਾ ਲੰਬੇ ਸਮੇਂ ਤੋਂ ਜਿਹੜਾ ਇਹ ਘੋਲ ਲਾ ਰਹੇ ਹੋ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੀਆਂ ਇੱਥੇ ਵਿਸਾਖੀ ਮੇਲੇ ਤੇ ਡਿਊਟੀਆਂ ਲੱਗਦੀਆਂ ਨੇ, ਸਾਨੂੰ ਅੰਦਰੋਂ ਚਾਅ ਚੜ੍ਹ ਜਾਂਦਾ ਹੈ ਕਿ ਅਸੀਂ ਇਸ ਪਵਿੱਤਰ ਧਰਤੀ ਤੇ ਧਰਤੀ ਤੇ ਅਸੀਂ ਆਪਣੀ ਜਿਹੜੀ ਡਿਊਟੀ ਹੈ ਉਹ ਕਰਨ ਆਏ ਹਾਂ। ਡਿਊਟੀ ਚਾਹੇ ਤੁਹਾਡੀ ਦਰਬਾਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਹੈ, ਚਾਹੇ ਉਹ ਸੜਕ ਤੇ ਬਾਹਰ ਬੈਠਾ ਹੈ, ਉਹ ਇੱਕੋ ਹੀ ਉਹਦਾ ਜਿਹੜਾ ਫਲ ਹੈ ਉਹ ਪ੍ਰਾਪਤ ਹੋਣਾ, ਚਾਹੇ ਉਹ ਬਾਹਰ ਬੈਠਾ ਹੈ ਚਾਰ ਕਿਲੋਮੀਟਰ ਤੇ, ਪੰਜ ਕਿਲੋਮੀਟਰ ਤੇ, ਚਾਹੇ ਉਹ ਗੇਟ ਦੇ ਅੰਦਰ ਬੈਠਾ, ਉਹਦੀ ਹਾਜ਼ਰੀ ਹੈ ਜਿਹੜੀ ਉਹਦੀ ਉੱਥੇ ਉਹ ਮਨਜ਼ੂਰ ਹੋ ਜਾਂਦੀ ਹੈ। ਪਰ ਸਾਡਾ ਦਿਲ ਨਹੀਂ ਕਰਦਾ ਕਿ ਇਸ ਪਵਿੱਤਰ ਧਰਤੀ ਤੋਂ ਜੇ ਦਸ ਰੁਪਏ ਵੀ ਕੋਈ ਡਿੱਗੇ ਹੋਣ ਕਿ ਉਹ ਜੇਬ 'ਚ ਪਾ ਲਈਏ। ਹਰ ਇੱਕ ਦੀ ਮਾਨਸਿਕਤਾ ਹੈ, ਅਲੱਗ-ਅਲੱਗ ਹੈ ਵਿਚਾਰ, ਪਰ ਸਾਡਾ ਤਾਂ ਦਿਲ ਨਹੀਂ ਕਰਦਾ ਕਿ ਇਸ ਧਰਤੀ ਤੋਂ ਦਸ ਰੁਪਏ ਵੀ ਚੱਕ ਕੇ ਆਪਣੀ ਜੇਬ ਵਿੱਚ ਪਾਈ ਪਾਈਏ। ਪਰ ਜਦੋਂ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਆਂ, ਚਾਹੇ ਅਸੀਂ ਦਰਖਤ ਕੱਟੀਏ, ਚਾਹੇ ਅਸੀਂ ਪਾਣੀ ਦੂਸ਼ਿਤ ਕਰੀਏ, ਤਾਂ ਜਿਹੜਾ ਉਹਦਾ ਨਤੀਜਾ ਹੈ ਉਹ ਸਾਨੂੰ ਮਿਲਣ ਲੱਗ ਜਾਂਦਾ। ਅੱਜ ਉਹੀ ਨਤੀਜਾ ਹੈ ਇਸ ਪਵਿੱਤਰ ਧਰਤੀ ਤੇ ਉਹ ਗੁਰੂ ਪੀਰਾਂ ਨੇ, ਗੁਰੂਆਂ ਨੇ ਇੱਥੇ ਤਪੱਸਿਆ ਕੀਤੀ ਹੈ ਤੇ ਉਹ ਤੁਹਾਡੇ ਰਾਹੀਂ ਹੈ ਜਿਹੜੀ ਇਹ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰ ਰਹੇ ਹੋ, ਜੇ ਛੇੜਛਾੜ ਹੋਈ ਹੈ ਤਾਂ ਕਿਤੇ। ਇਸ ਕਰਕੇ ਤੁਹਾਡੇ 'ਚ ਉਹਨਾਂ ਨੇ, ਗੁਰੂਆਂ ਪੀਰਾਂ ਨੇ ਆ ਕੇ ਵਾਸਾ ਕਰਕੇ ਜਿਹੜੀ ਭ੍ਰਿਸ਼ਟਾਚਾਰ ਤੇ ਆਵਾਜ਼ ਹੈ ਉਹ ਆਵਾਜ਼ ਬੁਲੰਦ ਕਰ ਰਹੇ ਹੋ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸੰਸਥਾ ਹੈ, ਅੱਗੇ ਵਾਸਤੇ ਵੀ ਭ੍ਰਿਸ਼ਟਾ ਮੁਕਤ ਹੋਵੇ। ਇੱਥੇ ਆਏ ਹੋਏ ਜਿਹੜੇ ਗਰੀਬ ਮਰੀਜ਼ ਨੇ, ਉਹ ਆਪਦਾ ਸਹੀ ਇਲਾਜ ਇੱਥੋਂ ਕਰਵਾ ਕੇ ਤੰਦਰੁਸਤ ਹੋ ਕੇ ਇੱਥੋਂ ਜਾਣ। ਜੋ ਕੋਈ ਨੌਕਰੀਆਂ ਨ- ਹ- ਰੁਜ਼ਗਾਰ ਹਾਸਲ ਦੇ ਕਰਨ ਦੇ ਲਈ ਕੋਈ ਮੈਡੀਕਲ ਕਰਵਾਉਣ ਆਉਂਦਾ ਹੈ ਜਾਂ ਕੋਈ ਹੋਰ ਆਪਣੇ ਕੰਮਾਂ ਕਾਰਾਂ ਦੇ ਲਈ ਆਉਂਦਾ ਹੈ, ਉਹ ਆਪਣਾ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਕੇ ਇੱਥੋਂ ਆਪਣਾ ਜਿਹੜਾ ਸੇਵਾਵਾਂ ਜਿਹੜੀਆਂ ਉਹ ਲੈ ਸਕਣ।